ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਇੱਕ ਕੁੜਤੀ ਕਟਿੰਗ ਕਰਨੀ ਸੀ ਜੀ, ਤੇ ਇਹਦੀਆਂ ਬਾਹਾਂ ਸੀ ਜਿਹੜੀਆਂ ਆਪਾਂ ਨੇ ਪਫ ਬਾਜੂ ਬਣਾਉਣੇ ਸੀਗੇ। ਇਹਦੀ ਜਿਹੜੀ ਕੁੜਤੀ ਦੀ ਕਟਿੰਗ ਹੈ ਤੁਹਾਡੇ ਨਾਲ ਕੱਲ੍ਹ ਨੂੰ ਸ਼ੇਅਰ ਕਰੂੰਗੀ ਜੀ, ਵੀ ਕਿਹੜੇ ਨਾਪ ਦੀ ਕੁੜਤੀ 'ਚ ਕਿਵੇਂ ਪਲੇਟਾਂ ਪਾਉਣੀਆਂ ਨੇ। ਇਹ 'ਚ ਆਪਾਂ ਇੱਕ ਪਲੇਟਾਂ ਵੀ ਨਵੇਂ ਤਰੀਕੇ ਨਾਲ ਪਾਵਾਂਗੇ, ਉਹਦੀ ਵੀਡੀਓ ਤੁਹਾਡੇ ਕੋਲ ਕੱਲ੍ਹ ਨੂੰ ਆਊਗੀ ਜੀ। ਤੇ ਅੱਜ ਮੈਂ ਸ਼ੇਅਰ ਕਰ ਰਹੀ ਹਾਂ ਤੁਹਾਡੇ ਨਾਲ ਬਾਹਾਂ ਦੀ ਕਟਿੰਗ ਦੀ ਵੀਡੀਓ, ਜਿਹੜੀਆਂ ਆਪਾਂ ਪਫ ਬਾ ਬਾਜੂ ਕਹਿੰਦੇ ਹਾਂ ਜਿਹੜੀ ਨੂੰ, ਜਿਹਦੇ ਮੋਢੇ 'ਤੇ ਵਲ ਪੈਂਦੇ ਨੇ। ਉਹਦੀ ਵੀ ਕਈ ਵਾਰੀ ਮੇਰੀਆਂ ਭੈਣਾਂ ਕੀ ਕਰਦੀਆਂ ਨੇ, ਬਾਹਾਂ 'ਚ ਬਾ ਮੋਢੇ 'ਤੇ ਜਿਹੜੇ ਵਲ ਪੈਂਦੇ ਹੁੰਦੇ ਨੇ ਉਹ ਸਿੰਪਲ ਐਵੇਂ ਪਾ ਦਿੰਦੀਆਂ ਨੇ, ਜਿਵੇਂ ਆਮ ਨੋਰਮਲ ਬਾਜੂ ਵੀ ਬਾਹਾਂ ਕਟਿੰਗ ਕਰਦੇ ਆ। ਉਹਦੇ ਨਾਲ ਉਹ ਆਪਣੀ ਜਿਹੜੀ ਬਾਂਹ ਗੀ ਉਹਨੂੰ ਖਿੱਚ ਪਈ ਜਾਂਦੀ ਹੈ। ਪਫ ਦਾ ਜਿਹੜਾ ਮਤਲਬ ਹੁੰਦਾ ਉੱਪਰ ਬੁਲਬੁਲੇ ਜਿਹੇ ਬਣਨੇ ਚਾਹੀਦੇ ਨੇ ਮੋਢੇ 'ਤੇ ਜਿੱਥੇ ਵਲ ਪੈਂਦੇ ਨੇ। ਆਪਾਂ ਅੱਜ ਤੁਹਾਨੂੰ ਉਹਦੇ ਲਈ ਦੱਸਾਂਗੇ ਵੀ ਕਿਵੇਂ ਤੁਸੀਂ ਇਹ ਬਣਾਉਣੀਆਂ ਨੇ। ਅੱਗੇ ਵੀਡੀਓ ਜ਼ਰੂਰ ਦੇਖੀ ਜਾਂ ਸਾਰੀ ਵੀਡੀਓ ਜ਼ਰੂਰ ਦੇਖਿਓ ਜੀ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਇਹ ਆਪਾਂ ਪਹਿਲਾਂ ਕੁੜਤੀ ਦਾ ਪੱਲਾ ਤਾਰ ਲਿਆ ਤੇ ਇਸ ਤੋਂ ਬਾਅਦ ਜਿਹੜਾ ਕੱਪੜਾ ਬਚੂਗਾ ਉਹਦਾ ਆਪਾਂ ਬਾਹਾਂ ਬਣਾਵਾਂਗੇ। ਇਹ ਕੁੜਤੀ ਆਪਾਂ ਪਨੇ ਸਾਰੂਏ ਬਣਾਉਣੀ ਹੈ ਜੀ, ਤੇ ਇਹਦੀਆਂ ਆਪਾਂ ਦੱਸਾਂਗੇ ਤੁਹਾਨੂੰ ਵੀ ਕਿਵੇਂ ਬਣਾਈਏ ਤੇ ਆਪਾਂ ਕੀ ਡਿਜ਼ਾਈਨਿੰਗ ਕਰਨੀ ਆ। ਇਹਦੀ ਮੈਂ ਕਟਿੰਗ ਦੀ ਪੂਰੀ ਵੀਡੀਓ ਤੇ ਸਿਲਾਈ ਦੀ ਪੂਰੀ ਵੀਡੀਓ ਉਹ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੁਹਾਨੂੰ ਦੋ ਤਿੰਨ ਦਿਨ ਲਗਾਤਾਰ ਇਹ ਵੀਡੀਓ ਮੈਂ ਸ਼ੇਅਰ ਕਰ ਦੂੰਗੀ ਜੀ। ਇਹ ਦੇਖੋ, ਆਪਾਂ ਬਾਹਾਂ ਦਾ ਕੱਪੜਾ ਤਾਰ ਲਿਆ ਪਹਿਲਾਂ। ਇਹ ਬਾਹਾਂ ਦੀ ਲੰਬਾਈ ਮੈਂ ਲਗਭਗ ਵੀਹ ਕੁ ਇੰਚ ਲਈ ਹੈਗੀ। ਤੁਸੀਂ ਜਿੰਨੀਆਂ ਵੀ ਲੈਂਥ ਵੀ, ਕਈ ਵਾਰੀ ਕਿਸੇ ਨੇ ਕੀ ਹੁੰਦਾਗਾ ਪੌਣੀ ਬਾਜੂ ਬਣਾਉਣੀ ਆ, ਕਿਸੇ ਨੇ ਫੁੱਲ, ਕਿਸੇ ਨੇ ਵੀ ਹਾਫ ਬਾਜੂ ਵੀ ਬਣਾਉਣੀ ਹੁੰਦੀ ਆ ਪਫ, ਤਾਂ ਤੁਸੀਂ ਉਹਦੇ ਹਿਸਾਬ ਨਾਲ ਲੰਬਾਈ ਦਾ ਕੋਈ ਚੱਕਰ ਨਹੀਂ, ਜਿੰਨੀ ਮਰਜ਼ੀ ਲੈ ਲਿਓ। ਤੇ ਇਹਦੇ ਸਿਰਫ ਆਪਾਂ ਮੋਢੇ 'ਚ ਧਿਆਨ ਰੱਖਣਾਗਾ ਵੀ ਜਦੋਂ ਮੋਢਾ ਕਟਿੰਗ ਕਰਨਾਗਾ। ਇਹਦੇ ਮੈਂ ਬਾਹਾਂ ਦੇ ਜਿਹੜੀ ਮੂਹਰੀ ਹੈਗੀ ਉਹ 'ਤੇ ਕਫ ਨਹੀਂ ਲਾਉਂਦੀ ਜੀ, ਪਰ ਕਫ ਵਾਂਗੂ ਆਪਾਂ ਉਹਦੇ ਵਿੱਚ ਇਲਾਸਟਿਕ ਪਾਵਾਂਗੇ। ਇਹ ਦੇਖੋ, ਸਾਢੇ ਵੀਹ ਇੰਚ ਇਹਦੀ ਲੰਬਾਈ ਹੈਗੀ ਤੇ ਇਹਦੀ ਜਿਹੜੀ ਕੁੜਤੀ ਦਾ ਮੋਢਾ ਗਾ ਉਹ ਸਾਢੇ ਕੁ ਅੱਠ ਤਿਆਰ ਚਾਹੀਦਾ ਗਾ ਮੈਨੂੰ। ਇਹਦੇ ਲਈ ਸਾਰਿਆਂ ਚੋਂ ਪਹਿਲਾਂ ਜੀ ਆਪਾਂ ਦੋ ਇੰਚ ਕ ਲੈ ਲਾਂਗੇ, ਦੋ ਇੰਚ ਤੇ ਨਿਸ਼ਾਨ ਲਾਵਾਂਗੇ, ਇੱਕ ਲਾਵਾਂਗੇ ਆਪਾਂ ਤਿੰਨ ਇੰਚ ਤੇ ਨਿਸ਼ਾਨ। ਤਿੰਨ ਇੰਚ ਤੇ ਜਿਹੜਾ ਮੈਂ ਤੁਹਾਨੂੰ ਦੱਸਦੀ ਹੁੰਦੀ ਆ ਵੀ ਜਿਹੜੀ ਮੋਢੇ ਦੀ ਸ਼ੇਪ ਦੇਣੀ ਆ ਉਹ ਤੁਸੀਂ ਤਿੰਨ ਇੰਚ ਤੇ ਦੇਣੀ ਆ, ਉਹ ਦੇਣੀ ਹੈ ਜੀ। ਤੇ ਜਿਹੜਾ ਆਪਾਂ ਦੋ ਇੰਚ ਤੇ ਨਿਸ਼ਾਨ ਲਾਇਆ ਉਹਦੇ ਵਿੱਚ ਆਪਾਂ ਨੇ ਰੱਖਣੇ ਨੇ ਜਿਹੜੇ ਵਲ ਪਾਉਣੇ ਨੇ ਉੱਪਰ ਮੋਢੇ ਤੇ, ਉਹ ਤੁਹਾਨੂੰ ਮੈਂ ਦੱਸੂੰਗੀ ਵੀ ਇਹਦੀ ਲੰਬਾਈ ਚੌੜਾਈ ਕਿਵੇਂ ਰੱਖਣੀ ਹੈ। ਇਹ ਸਾਰੇ ਜਿਹੜੇ ਉਹਦੇ ਵਿੱਚ ਆਪਾਂ ਨੇ ਉੱਪਰ ਪਫ ਵਾਂਗੂ ਬਣਾਉਣਾ ਗਾ, ਉਹ ਜਿਹੜਾ ਆਪਾਂ ਦੋ ਇੰਚ ਕੱਪੜਾ ਰੱਖ ਲਿਆ ਇਹਨੇ ਬਣਾਉਣਾ ਜੀ। ਕਈ ਵਾਰੀ ਆਪਾਂ ਗਲਤੀ ਕੀ ਕਰਦੇ ਹਾਂ, ਮੋਢੇ 'ਤੇ ਆਪਾਂ ਵਲ ਪਾ ਲੈਂਦੇ ਹਾਂ ਪਰ ਐਕਸਟਰਾ ਕੱਪੜਾ ਨਹੀਂ ਰੱਖਦੇ। ਇਹਦੇ ਨਾਲ ਆਪਣੀ ਜਿਹੜੀ ਬਾਂਹ ਗੀ ਉਹ ਮੋਢੇ ਕੋਲੋਂ ਖਿ ਉੱਪਰੋਂ ਖਿੱਚ ਜਿਹੀ ਮਾਰੀ ਜਾਂਦੀ ਹੈਗੀ, ਤੇ ਇਸ ਲਈ ਆਪਾਂ ਕੱਪੜਾ ਦੋ ਇੰਚ ਰੱਖਿਆ ਜੀ। ਤੁਸੀਂ ਤਿੰਨ ਇੰਚ ਤੱਕ ਕੱਪੜਾ ਇਹਦੇ ਵਿੱਚ ਰੱਖ ਸਕਦੇ ਹੋ, ਪਰ ਮੈਂ ਜ਼ਿਆਦਾ ਨਹੀਂ ਪਾਉਣੇ, ਮੈਂ ਥੋੜ੍ਹੇ ਜਿਹੇ ਵਲ ਪਾਉਣੇ ਨੇ ਵੀ ਜਿਵੇਂ ਪੰਜ ਚਾਰ ਕੁ।
ਇਹਦੇ ਨਾਲ ਸੈਮੀ ਪਫ ਬਾਜੂ ਜੇ ਬਣ ਜਾਣਗੇ। ਜੇ ਆਪਾਂ ਫੁੱਲ ਪਫ ਸਲੀਵਸ ਬਣਾਉਣੇ ਨੇ ਤਾਂ ਆਪਾਂ ਨੂੰ ਸਾਢੇ ਤਿੰਨ ਇੰਚ ਕੱਪੜਾ ਲੰਬਾਈ 'ਚ, ਸਾਢੇ ਤਿੰਨ ਇੰਚ ਹੀ ਚੌੜਾਈ 'ਚ ਰੱਖਣਾ ਗਾ। ਪਰ ਮੈਂ ਇੰਨਾ ਨਹੀਂ ਰੱਖਣਾ ਕਿਉਂਕਿ ਇਹ ਕਾਟਨ ਦਾ ਸੂਟ ਹੈਗਾ। ਆਪਾਂ ਜਿਵੇਂ ਕਈ ਵਾਰੀ ਜੋਰਜੱਟ ਦਾ ਸੂਟ ਬਣਾ ਰਹੇ ਹਾਂ, ਉਹਦੇ 'ਚ ਆਪਾਂ ਸਾਢੇ ਤਿੰਨ ਇੰਚ ਰੱਖ ਸਕਦੇ ਹਾਂ। ਅਤੇ ਮੂਹਰੀ ਆਪਾਂ ਨੋਰਮਲ ਵੀ ਰੱਖ ਸਕਦੇ ਹਾਂ ਜੀ, ਕਫ ਵੀ ਲਾ ਸਕਦੇ ਹਾਂ ਅੱਗੇ, ਪਰ ਮੈਂ ਇਹਨੂੰ ਕਫ ਵੀ ਨਹੀਂ ਲਾਉਣੀ ਅਤੇ ਨੋਰਮਲ ਮੂਹਰੀ ਵੀ ਨਹੀਂ ਰੱਖਣੀ। ਆਪਣੀ ਨੋਰਮਲ ਮੂਹਰੀ ਹੈ ਜੀ ਸਾਢੇ ਪੰਜ, ਮੈਂ ਸਾਢੇ ਸੱਤ ਇੰਚ ਤਿਆਰ ਮੂਹਰੀ ਦਾ ਤਿਆਰ ਰੱਖੂੰਗੀ ਅਤੇ ਇੱਕ ਇੰਚ ਐਕਸਟਰਾ ਲੈ ਲਿਆ ਜੀ। ਸਾਢੇ ਸੱਤ ਇੰਚ ਮੈਂ ਮੂਹਰੀ ਤਿਆਰ ਰੱਖ ਕੇ ਇਹਦੇ ਵਿੱਚ ਵੀ ਇਲਾਸਟਿਕ ਪਾਵਾਂਗੇ, ਉਹਦੇ ਨਾਲ ਆਪਣੀਆਂ ਬਾਹਾਂ ਕਫ ਟਾਈਪ ਹੋ ਜਾਣਗੀਆਂ ਵਾ, ਅੱਗੇ ਵੀ ਬੈਲੂਨ ਟਾਈਪ ਹੋ ਜੂਗੀ। ਇਹ ਜਿਹੜੀ ਬਾਜੂ ਹੈ ਬਹੁਤ ਸੋਹਣੀ ਬਣਦੀ ਹੈ। ਜੇਕਰ ਆਪਾਂ ਜਿਵੇਂ ਕਈ ਵਾਰੀ ਫਰੋਕ ਬਣਾ ਰਹੇ ਹਾਂ, ਬੱਚਿਆਂ ਦੇ ਟੋਪ ਬਣਾ ਰਹੇ ਹਾਂ, ਲੇਡੀਜ਼ ਕੁੜਤੀ ਬਣਾ ਰਹੇ ਹਾਂ, ਉਹਦੀ ਡਿਜ਼ਾਈਨਦਾਰ ਬਾਜੂ ਬਣਾਉਣਾ ਚਾਹੁੰਦੇ ਹਾਂ, ਤਾਂ ਆਪਾਂ ਇਹ ਪਫ ਜਿਹੜੀ ਸਲੀਵਸ ਹੈ ਬਣਾ ਸਕਦੇ ਹਾਂ। ਹੁਣ ਆਪਾਂ ਸਾਰਿਆਂ ਚੋਂ ਪਹਿਲਾਂ ਤਾਂ ਜੀ ਸਿੰਪਲ ਸਿੰਪਲ ਬਾਹਾਂ ਵਾਂਗੂ ਜੀ ਆਪਾਂ ਮੂਹਰੀ ਤੋਂ ਲਾ ਕੇ ਮੋਢੇ ਤੱਕ ਨਿਸ਼ਾਨ ਲਾ ਲਾਂਗੇ। ਜਿੰਨੀ ਕੁ ਆਪਾਂ ਮੂਹਰੀ 'ਚ ਮਾਰਜਨ ਰੱਖਣਾ, ਉਹਦੇ ਤੱਕ ਮੈਂ ਨਿਸ਼ਾਨ ਲਾ ਲਿਆ। ਇਸ ਤੋਂ ਆਪਾਂ ਮੋਢੇ ਦੀ ਜਿਹੜੀ ਕਾਟ ਹੈ ਉਹ ਪਾਵਾਂਗੇ। ਤੁਸੀਂ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ, ਮੋਢੇ ਦੀ ਜਿਹੜੀ ਕਾਟ ਹੈਗੀ ਉਹ ਇੱਕ ਦੋ ਇੰਚ ਕੱਪੜਾ ਰੱਖਿਆ, ਇੱਕ ਤਿੰਨ ਇੰਚ ਰੱਖਿਆ। ਜਿਹੜੀ ਪਹਿਲੀ ਲਾਈਨ ਲਾਈ ਹੋਈ ਆ ਉਹ ਦੋ ਇੰਚ ਰੱਖ ਕੇ ਲਾਈ ਹੋਈ ਆ, ਦੂਜੀ ਜਿਹੜੀ ਲਾਈਨ ਹੈ ਮੈਂ ਉਹ ਤਿੰਨ ਇੰਚ ਰੱਖ ਕੇ ਲਾਈ ਹੋਈ ਹੈਗੀ। ਜਿਹੜੀ ਦੂਜੀ ਲਾਈਨ ਮੈਂ ਲਾਈ ਹੈਗੀ, ਉੱਥੋਂ ਆਪਾਂ ਨੀਚੋਂ ਮੋਢੇ ਦੀ ਕਾਟ ਪਾਉਣੀ ਸ਼ੁਰੂ ਕਰਨੀ ਹੈਗੀ। ਕਈ ਵਾਰੀ ਆਪਾਂ ਕੀ ਕਰਦੇ ਹਾਂ, ਇਸ ਤਰੀਕੇ ਨਾਲ ਸਿੱਧੀ ਲਾਈਨ ਮਾਰ ਦਿੰਦੇ ਹਾਂ। ਇਹ ਬਿਲਕੁਲ ਗਲਤ ਹੈ ਜੀ, ਸਿੱਧੀ ਲਾਈਨ ਨਹੀਂ ਮਾਰਨੀ। ਇਸ ਤਰੀਕੇ ਨਾਲ ਮੋਢਾ ਨਹੀਂ ਕਟਿੰਗ ਹੁੰਦਾ ਅਤੇ ਹਲਕੀ ਜਿਹੀ ਵੀ ਨਹੀਂ। ਆਪਾਂ ਜਿਹੜੀ ਲਾਈਨ, ਜਿਹੜਾ ਇਹ ਮੋਢੇ ਦੀ ਕਾਟ ਹੈਗੀ, ਇਹ ਚੀਜ਼ ਨਾਲ ਜਿਵੇਂ ਤੁਸੀਂ ਦੇਖ ਸਕਦੇ ਹੋ, ਇਹਦੇ ਨੀਚੋਂ ਤਾਂ ਇੰਚ ਕੁ ਆਪਾਂ ਸਿੱਧੀ ਲਾਈਨ ਲਾ ਕੇ ਫਿਰ ਇੱਥੋਂ ਆਪਾਂ ਰਾਊਂਡ ਸ਼ੇਪ ਦੇਣੀ ਆ ਸੈਂਟਰ ਜੇ ਚੋਂ। ਮੈਂ ਤੁਹਾਨੂੰ ਜਿਹੜੀ ਮੋਢੇ ਦੀ ਕਾਟ ਹੈ ਉਹਦੀ ਵੀਡੀਓ ਕਈ ਵਾਰੀ ਸ਼ੇਅਰ ਕਰ ਚੁੱਕੀ ਹਾਂ ਜੀ। ਆਪਾਂ ਤੁਹਾਨੂੰ ਸਿੰਪਲ ਤੇ ਇਹ ਇੰਚਾਂ ਦੇ ਹਿਸਾਬ ਨਾਲ ਵੀ ਦੱਸ ਦਾਂਗੇ। ਪਫ ਜਿਹੜੀ ਸਲੀਵਸ ਦੇ ਜਿਹੜੇ ਮੋਢੇ ਦੀ ਕਾਟ ਹੈ ਉਹ ਕਾਫੀ ਲੰਬੀ ਜਿਹੀ ਲੱਗਦੀ ਹੁੰਦੀ ਹੈ, ਕਿਉਂਕਿ ਦੋ ਇੰਚ ਕੱਪੜਾ ਜਿਹੜਾ ਆਪਾਂ ਐਕਸਟਰਾ ਰੱਖ ਲਿਆ, ਉਹਦੇ ਕਰਕੇ ਇਹਦੀ ਲੰਬਾਈ ਇਹ ਲੱਗਦਾ ਵੀ ਮੋਢਾ ਤਕੋਨਾ ਜਾਂ ਬਾਹਲਾ ਹੋ ਗਿਆ, ਪਰ ਮੋਢਾ ਤਕੋਨਾ ਨਹੀਂ ਹੁੰਦਾ ਜੀ, ਸਿੰਪਲ ਮੋਢੇ ਵਾਂਗੂ ਹੀ ਰਹਿ ਜਾਊਗਾ ਜਦੋਂ ਇਹਦੇ ਉੱਪਰ ਇਹ ਵਲ ਪੈ ਗਈ। ਹੁਣ ਆਪਾਂ ਜਿਹੜੀ ਇਹਦੀ ਕਟਿੰਗ ਹੈ ਉਹ ਕਰ ਦਿੰਦੇ ਹਾਂ। ਬਾਕੀ ਜਿਹੜੀ ਕਟਿੰਗ ਹੈ ਜੀ, ਇਹ ਦੋ ਇੰਚ ਕੱਪੜਾ ਹੀ ਆਪਾਂ ਐਕਸਟਰਾ ਰੱਖਣਾ। ਜਿਹੜੀ ਬਾਕੀ ਕਾਟ ਹੈ ਮੋਢੇ ਦੀ ਉਹ ਸਿੰਪਲ ਮੋਢੇ ਵਾਂਗੂ ਹੀ ਹੋਊਗੀ। ਬਸ ਇਹ ਜਿਹੜਾ ਦੋ ਇੰਚ ਕੱਪੜਾ ਐਕਸਟਰਾ ਰੱਖ ਲਿਆ, ਇਹਦੇ ਕਰਕੇ ਇਹਦੀ ਜਿਹੜੀ ਕਟਿੰਗ ਹੈ ਐਂ ਲੱਗਦਾ ਜਿਵੇਂ ਮੋਢਾ ਲੰਬਾ ਜਿਹਾ ਰੱਖਿਆ ਹੋਇਆ ਹੋਵੇ। ਤੁਸੀਂ ਇਸ ਤਰੀਕੇ ਨਾਲ ਪਫ ਬਾਜੂ ਦੀ ਜਿਹੜੀ ਕਟਿੰਗ ਕਰਨੀ ਹੈ। ਕਦੇ ਵੀ ਜੇਕਰ ਮੋਢੇ ਦੇ ਆਪਾਂ ਬਾਹਾਂ ਦੇ ਉੱਪਰ ਮੋਢੇ ਕੋਲ ਵਲ ਪਾਉਣੇ ਨੇ ਤਾਂ ਉਹਦੀ ਸਿੰਪਲ ਕਟਿੰਗ ਕਦੇ ਨਹੀਂ ਹੁੰਦੀ, ਉਹ ਤੁਹਾਡੀ ਕਦੇ ਵੀ ਸਹੀ ਨਹੀਂ ਬੈਠਣੀ ਹੈਗੀ।
ਹੁਣ ਦੇਖੋ, ਕੱਲ੍ਹ ਨੂੰ ਆਪਾਂ ਵੀਡੀਓ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਉਹ ਆਪਾਂ ਬਾਹਾਂ ਦੇ ਵਿੱਚ ਬਲ ਪਾ ਕੇ ਤੁਹਾਨੂੰ ਦਿਖਾਵਾਂਗੇ, ਬਾਹਾਂ ਤਿਆਰ ਕਰਕੇ ਦਿਖਾਵਾਂਗੇ। ਇਹ ਵੀਡੀਓ ਤੁਹਾਡੇ ਨਾਲ ਮੈਂ ਕੱਲ੍ਹ ਨੂੰ ਸ਼ੇਅਰ ਕਰੂੰਗੀ। ਪਰਸੋਂ ਨੂੰ ਜਿਹੜੀ ਵੀਡੀਓ ਤੁਹਾਡੇ ਕੋਲ ਆਊਗੀ, ਉਹਦੇ ਵਿੱਚ ਆਪਾਂ ਕੁੜਤੀ ਦੀ ਕਟਿੰਗ ਕਰਕੇ ਬਣਾ ਕੇ ਤੁਹਾਨੂੰ ਜਿਹੜੀ ਬਾਹਾਂ ਜੜ ਕੇ ਦਿਖਾ ਦਾਂਗੇ, ਕਿਉਂਕਿ ਜੇਕਰ ਆਪਾਂ ਸਾਰੀ ਵੀਡੀਓ ਇੱਕ ਦਿਨ ਹੀ ਬਣਾ ਲੈਂਦੇ ਹਾਂ ਤਾਂ ਵੀਡੀਓ ਜਿਹੜੀ ਬਹੁਤ ਲੰਬੀ ਹੋ ਜਾਂਦੀ ਹੈ, ਤਾਂ ਕਈ ਵਾਰੀ ਤੁਹਾਡੇ ਸਮਝ 'ਚ ਨਹੀਂ ਆਉਂਦਾ। ਜੇਕਰ ਤੁਸੀਂ ਕੁਝ ਹੋਰ ਵੀ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਅੱਜ ਕਮੈਂਟ ਕਰ ਸਕਦੇ ਹੋ ਜੀ, ਉਹਦੇ ਲਈ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਵੀਡੀਓ ਬਣਾ ਦਾਂਗੇ। ਪਹਿਲਾਂ ਮੇਰੀਆਂ ਵੀਡੀਓ ਲਗਾਤਾਰ ਕੁਛ ਇਸ ਕਰਕੇ ਨਹੀਂ ਆ ਰਹੀਆਂ ਸੀ, ਕੁਛ ਤਾਂ ਕਢਾਈ ਦਾ ਕੰਮ ਜ਼ਿਆਦਾ ਸੀ ਜੀ ਅਤੇ ਕੁਛ ਸਿਲਾਈ ਵਾਲੇ ਕੰਮ ਕਰਕੇ, ਕੁਛ ਘਰੇਲੂ ਕੰਮਕਾਜ ਕਰਕੇ। ਹੁਣ ਆਪਾਂ ਡੇਲੀ ਵੀਡੀਓ ਜਿਹੜੀ ਅਪਲੋਡ ਕਰਿਆ ਕਰਾਂਗੇ। ਮੈਂ ਕੋਸ਼ਿਸ਼ ਮੇਰੀ ਇਹੀ ਹੁੰਦੀ ਹੈ ਜੀ ਵੀ ਤੁਹਾਡੇ ਲਈ ਕੁਛ ਨਵਾਂ ਅਤੇ ਵਧੀਆ ਲੈ ਕੇ ਆਈਏ। ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਅਤੇ ਇਹ ਜਿਹੜਾ ਦੋ ਇੰਚ ਕੱਪੜਾ ਇਹਨੇ।